ਸੋ ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ ਫਿਰ ਜੈ ਮਾਤਾ ਦੀ ਜੀ। ਅੱਜ ਸਾਵਨ ਮੇਲੇ ਦੀ ਇੱਕ ਵਾਰੀ ਫਿਰ ਜਾਣਕਾਰੀ ਲੈ ਕੇ ਆਇਆ ਤੁਹਾਡੇ ਲਈ, ਜੋ ਕਿ ਪੱਚੀ ਤਰੀਕ ਮਤਲਬ ਕੱਲ੍ਹ ਤੋਂ ਸ਼ੁਰੂ ਨੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਲੰਗਰ ਬਾਰੇ ਜਾਣਕਾਰੀ ਦੇਣਾ ਚਾਹੁੰਦੀ ਹਾਂ, ਜੋ ਕਿ ਉੱਥੇ ਦੇ ਪ੍ਰਧਾਨ ਜੀ ਨੇ ਇਹ ਗਾਈਡਲਾਈਨ ਸ਼ੁਰੂ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵਾ ਕਿ ਜਿਹੜਾ ਲੰਗਰ ਹੈ ਇਹ ਚਿੰਤਪੁਰਨੀ ਤੋਂ ਲੈ ਕੇ ਭਰਵਈ ਤੱਕ ਜਿੰਨੇ ਵੀ ਇਹਦੇ ਵਿੱਚ ਜਿੰਨੇ ਵੀ ਲੰਗਰ ਆਉਂਦੇ ਨੇ, ਉਹਨਾਂ ਦਾ ਟਾਈਮ ਬੰਨ੍ਹ ਦਿੱਤਾ ਉਹਨਾਂ ਨੇ। ਜਿੱਦਾਂ ਕਿ ਸਵੇਰੇ ਜਿਹੜਾ ਲੰਗਰ ਹੈ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਚੱਲੂਗਾ, ਔਰ ਦੁਪਹਿਰ ਦਾ ਲੰਗਰ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ, ਔਰ ਜਿਹੜਾ ਸ਼ਾਮ ਦਾ ਲੰਗਰ ਆ ਉਹ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਹੀ ਚੱਲੂਗਾ। ਜਿੱਦਾਂ ਕਿ ਕਈ ਵਾਰੀ ਹੁੰਦਾ ਸੀਗਾ ਇਸ ਕਿ ਸਾਰਾ ਦਿਨ ਲੰਗਰ ਚੱਲਦਾ ਰਹਿੰਦਾ ਸੀ, ਪਰ ਨਹੀਂ, ਹੁਣ ਉੱਥੇ ਦਾ ਟਾਈਮ ਉਹਨਾਂ ਨੇ ਬੰਨ੍ਹ ਦਿੱਤਾ। ਉਹ ਇਸ ਲਈ ਕੀਤਾ ਹੈ ਕਿ ਰਸ਼ ਬਹੁਤ ਜ਼ਿਆਦਾ ਹੁੰਦਾ ਵਾ, ਗੱਡੀਆਂ ਆਉਂਦੀਆਂ ਨੇ ਭਰਵਈ ਤੋਂ ਲੈ ਕੇ ਚਿੰਤਪੁਰਨੀ ਦਰਬਾਰ ਤੱਕ, ਅਤੇ ਉਹ ਲੰਗਰਾਂ ਦੇ ਉੱਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਰਸ਼ ਜ਼ਿਆਦਾ ਹੋ ਜਾਂਦਾ ਨੇ ਅਤੇ ਜਾਮ ਲੱਗ ਜਾਂਦਾ ਵਾ। ਤੋ ਇਸ ਕਰਕੇ ਉਹਨਾਂ ਨੇ ਇਹ ਚੀਜ਼ ਕੀਤੀ। ਜਿੱਦਾਂ ਕਿ ਮੈਂ ਤੁਹਾਨੂੰ ਹੁਣੇ ਦੱਸਿਆ ਵਾ ਕਿ ਲੰਗਰਾਂ ਬਾਰੇ ਇੱਕ ਜਾਣਕਾਰੀ ਮੈਂ ਤੁਹਾਨੂੰ ਹੋਰ ਦੇਵਾਂਗੀ। ਜਾਣਕਾਰੀਆਂ ਤਾਂ ਅੱਜ ਮੇਰੇ ਕੋਲ ਬਹੁਤ ਜ਼ਿਆਦਾ ਨੇ, ਸੋ ਮੈਂ ਸਾਰੀਆਂ ਹੀ ਦੱਸ ਦਿੰਦੀ ਹਾਂ ਅੱਜ ਕਿ ਜਿਹੜਾ ਸੁਗਮ ਪਾਸ ਸੀਗਾ, ਮਤਲਬ ਕਿ ਲਿਫਟ ਵਾਲਾ ਪਾਸ, ਸਭ ਤੋਂ ਪਹਿਲਾਂ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀਗਾ, ਇਹਨਾਂ ਨੇ ਸ਼ੁਰੂ ਕੀਤਾ ਸੀਗਾ ਕਿ ਜਿਹੜੇ ਬਜ਼ੁਰਗ ਨੇ ਉਹ ਪੰਜਾਹ ਰੁਪਏ ਦੇ ਵਿੱਚ, ਜਿਨ੍ਹਾਂ ਦੀ ਯਾਨੀ ਕਿ ਪੈਂਹਠ ਸਾਲ ਦੀ ਉਮਰ ਹੈਗੀ ਹੈ, ਸੱਠ ਸਾਲ ਦੀ, ਉਹਨਾਂ ਨੂੰ ਪੈ ਪੰਜਾਹ ਰੁਪਏ ਦੇ ਵਿੱਚ ਪਾਸ ਬਣਦਾ ਸੀਗਾ। ਅਤੇ ਜਿਹੜੇ ਪੰਜ ਮੈਂਬਰ ਨੋਰਮਲੀ ਯੰਗ ਏਜ ਹੋਵੇ, ਜਿੱਦਾਂ ਵੀ ਮਰਜ਼ੀ ਹੋਵੇ, ਪੰਜ ਮੈਂਬਰ, ਉਹਨਾਂ ਦਾ ਗਿਆਰਾਂ ਸੌ ਰੁਪਏ ਦਾ ਪਾਸ ਬਣਦਾ ਸੀਗਾ। ਪਰ ਉਸ ਤੋਂ ਬਾਅਦ ਨਵੇਂ ਸਾਲ ਦੇ ਨੇੜੇ ਇਹਨਾਂ ਨੇ ਦਸੰਬਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਉਹ ਚੇਂਜ ਕਰ ਦਿੱਤਾ ਕਿ ਜਿਹੜਾ ਬਜ਼ੁਰਗਾਂ ਦਾ ਪਾਸ ਸੀਗਾ ਉਹ ਸੌ ਰੁਪਏ ਦਾ ਕਰ ਦਿੱਤਾ, ਔਰ ਜਿਹੜਾ ਪੰਜ ਮੈਂਬਰਾਂ ਵਾਲਾ ਪਾਸ ਸੀ ਉਹ ਪੰਦਰਾਂ ਸੌ ਦਾ ਕਰਤਾ ਸੀਗਾ। ਅਤੇ ਹੁਣ ਉਹਨਾਂ ਨੇ ਇਹ ਕਹਿ ਦਿੱਤਾ ਸੀਗਾ ਕਿ ਜਿਹੜਾ ਜੇ ਅਗਰ ਸਿੰਗਲ ਮੈਂਬਰ ਵੀ ਕੋਈ ਜਾਣਾ ਚਾਹੁੰਦਾ ਵਾ ਤਾਂ ਉਹ ਤਿੰਨ ਸੌ ਰੁਪਇਆ ਦੇ ਕੇ ਆਪਣਾ ਪਾਸ ਬਣਵਾ ਸਕਦਾ ਔਰ ਲਿਫਟ ਰਾਹੀਂ ਜਾ ਸਕਦਾ ਵਾ। ਔਰ ਇਹਨਾਂ ਨੇ ਤੇਈ ਤਰੀਕ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਜਾਣੀ ਕਿ ਤੇਈ ਜੁਲਾਈ ਨੂੰ ਮੇਲੇ ਤੋਂ ਦੋ ਦਿਨ ਪਹਿਲਾਂ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹਨਾਂ ਨੇ ਇਹ ਚੇਂਜ ਕਰ ਦਿੱਤਾ ਰੂਲ ਕਿ ਮੇਲੇ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਭਗਤ ਨੇ, ਜਿਹੜੇ ਤਿੰਨ ਸੌ ਰੁਪਏ ਦੇ ਵਿੱਚ ਪਾਸ ਬਣਦਾ ਸੀ ਉਹ ਪਾਸ ਹੁਣ ਪੰਜ ਸੌ ਰੁਪਏ ਦਾ ਬਣੂਗਾ। ਪਲੀਜ਼ ਇਸ ਗੱਲ ਨੂੰ ਨੋਟ ਰੱਖੋ ਕਿ ਤਿੰਨ ਸੌ ਰੁਪਏ ਦਾ ਹੁਣ ਉਹ ਪਾਸ ਨਹੀਂ ਬਣੂਗਾ ਸਿੰਗਲ ਬੰਦੇ ਦਾ, ਉਹ ਪੰਜ ਸੌ ਰੁਪਏ ਦਾ ਪਾਸ ਬਣੂਗਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਹੜੇ ਬਜ਼ੁਰਗਾਂ ਦਾ ਉਹਦੇ ਵਿੱਚ ਕੋਈ ਰੂਲ ਚੇਂਜ ਨਹੀਂ ਕੀਤਾ ਉਹਨਾਂ ਨੇ, ਉਹ ਸੌ ਰੁਪਏ ਦਾ ਹੀ ਬਣੇਗਾ। ਸੋ ਉਹਦੇ ਨਾਲ ਜਿਹੜਾ ਬਜ਼ੁਰਗਾਂ ਦਾ ਬਣਦਾ ਸੌ ਰੁਪਏ ਦਾ ਪਾਸ ਬਣ ਕੇ ਉਹਦੇ ਵਿੱਚ ਬਜ਼ੁਰਗ ਜਿਹੜੇ ਹੋਣਗੇ ਆਪਣੇ, ਉਹਨਾਂ ਨਾਲ ਇੱਕ ਮੈਂਬਰ ਉਹਨਾਂ ਨਾਲ ਫ੍ਰੀ ਜਾ ਸਕਦਾ ਆ। ਸੋ ਇਸ ਗੱਲ ਨੂੰ ਵੀ ਤੁਸੀਂ ਨੋਟ ਕਰੋ। ਅਤੇ ਦੂਜੀ ਰਹੀ ਗੱਲ ਤਾਂ ਇਹ ਸੀਗੀ, ਅਤੇ ਹੁਣ ਰਹੀ ਤੀਜੀ ਗੱਲ ਕਿ ਜਿਹੜੇ ਮੇਲੇ ਦੇ ਉੱਤੇ ਜਿੱਦਾਂ ਸਪੀਕਰ ਲੱਗਦੇ ਸੀਗੇ, ਸਾਊਂਡ ਲੱਗਦੇ ਸੀਗੇ ਜਾਂ ਢੋਲ ਛੈਣੇ ਜਾਂ ਚਿਮਟੇ ਲੈ ਕੇ ਜਾਂਦੇ ਸੀਗੇ, ਉਹ ਸਾਰਾ ਕੁਛ ਬੰਦ ਕਰ ਦਿੱਤਾ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਭਰਵਈ ਤੋਂ ਲੈ ਕੇ ਚਿੰਤਪੁਰਨੀ ਦਰਬਾਰ ਤੱਕ ਇਹ ਢੋਲ ਨਗਾਰੇ ਛੈਣੇ ਕੁਛ ਨਹੀਂ ਵੱਜੂਗਾ, ਨਾ ਕੋਈ ਨਾਲ ਲੈ ਕੇ ਆਊਗਾ। ਖਾਸ ਕਰ ਲੰਬੇ ਚਿਮਟੇ, ਇਹਨਾਂ ਨੂੰ ਕੋਈ ਵੀ ਨਹੀਂ ਉੱਥੇ ਲੈ ਕੇ ਆਊਗਾ। ਪਲੀਜ਼ ਇਸ ਗੱਲ ਨੂੰ ਵੀ ਧਿਆਨ ਦਿਓ ਥੋੜ੍ਹਾ ਜਿਹਾ। ਔਰ ਉੱਥੇ ਉਹਨਾਂ ਨੇ ਲੰਗਰਾਂ ਦੇ ਉੱਤੇ ਥਰਮੋਕੋਲ, ਪੋਲੀਥੀਨ ਇਹ ਸਭ ਕੁਛ ਬੰਦ ਕੀਤਾ। ਪਲੀਜ਼ ਇਸ ਚੀਜ਼ ਨੂੰ ਵੀ ਤੁਸੀਂ ਨੋਟ ਕਰਨਾ ਆ ਕਿ ਥਰਮੋਕੋਲ ਔਰ ਪੋਲੀਥੀਨ ਨੂੰ ਲੈ ਕੇ ਨਾ ਆਵੋ। ਉਹ ਗਾਈਡਲਾਈਨ ਜਾਰੀ ਰੱਖੀ ਆ ਉਹਨਾਂ ਨੇ, ਸਾਫ਼ ਸਫਾਈ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਉਹਨਾਂ ਨੇ ਇਸ ਬਾਰੇ। ਔਰ ਜਿਹੜੇ ਪੁਲਿਸ ਕਰਮੀ ਨੇ ਉਹ ਵੀ ਬਹੁਤ ਜ਼ਿਆਦਾ ਲਗਾਏ ਨੇ ਆਪਣੀ ਸਿਕਿਉਰਿਟੀ ਦੇ ਲਈ ਕਿ ਆਪਾਂ ਨੂੰ ਕੋਈ ਵੀ ਦਿੱਕਤ ਨਾ ਆਵੇ ਲਾਈਨ ਲੱਗਣ ਦੇ ਵਿੱਚ ਵੀ ਕੋਈ ਜਾਂ ਕੋਈ ਇੱਧਰ ਉੱਧਰ ਕੋਈ ਅਗਰ ਦੁਰਘਟਨਾ ਹੁੰਦੀ ਹੈ ਜਾਂ ਕੁਛ ਵੀ ਹੁੰਦਾ ਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਾਂ ਨੂੰ ਐਂਬੂਲੈਂਸ ਦੀ ਵੀ ਸੁਵਿਧਾ ਦਿੱਤੀ ਆ। ਜਦੋਂ ਕਿ ਉਹ ਜਿਹੜੇ ਵੀ ਆਪਣੇ ਉੱਥੇ ਪੁਲਿਸ ਵਾਲੇ ਖੜ੍ਹੇ ਨੇ, ਆਪਾਂ ਉਹਨਾਂ ਨੂੰ ਵੀ ਦੱਸਾਂਗੇ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਤਾਂ ਉਹ ਐਂਬੂਲੈਂਸ ਉਸੇ ਟਾਈਮ ਹੀ ਆਪਣੇ ਲਈ ਉਪਲਬਧ ਹੋਵੇਗੀ। ਸੋ ਜਿਹੜੀ ਅਗਰ ਮੇਰੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਥੋਂ ਤੱਕ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਹਾਂਜੀ, ਮੈਂ ਜੋਤਾਂ ਦੇ ਦਰਸ਼ਨ ਵੀ ਤੁਹਾਨੂੰ ਜ਼ਰੂਰ ਕਰਵਾਵਾਂਗੀ ਕਿ ਮਹਾਮਾਈ ਦੇ ਜੋਤਾਂ ਦੇ ਦਰਸ਼ਨ ਸਾਰਿਆਂ ਨੂੰ ਹੋ ਜਾਣ ਇੱਕ ਵਾਰੀ। ਜੈ ਮਾਤਾ ਦੀ ਜੀ।